ਓਮ ਸ਼ਾਂਤੀ।
ਓਮ ਸ਼ਾਂਤੀ।
ਅੱਜ ਪ੍ਰਜਾਪਿਤਾ ਬ੍ਰਹਮਾ ਕੁਮਾਰੀ ਈਸ਼ਵਰੀਯ ਵਿਸ਼ਵ ਵਿਦਿਆਲੇ ਦੁਆਰਾ ਅਸੀਂ ਅੱਜ ਪਹੁੰਚੇ ਹੈਗੇ ਹਾਂ average public school high school ਦੇ ਵਿੱਚ, ਜਿੱਥੇ ਅਸੀਂ ਅੱਜ ਪੌਦੇ ਲਗਾਉਣ ਦਾ ਕੰਮ ਕਰ ਰਹੇ ਹਾਂ। ਤੁਹਾਨੂੰ ਜਿਵੇਂ ਕਿ ਦੱਸਿਆ ਕਿ ਪ੍ਰਕਿਰਤੀ ਕੌਣ ਹੈ? ਸਾਡੀ ਮਾਂ ਹੈ। ਤੇ ਜੇ ਅਗਰ ਆਪਾਂ ਆਪਦੀ ਮਾਂ ਦੀ ਰੱਖਿਆ ਕਰਾਂਗੇ ਤਾਂ ਆਪਾਂ ਜੀਵਿਤ ਰਵਾਂਗੇ, ਕਿਉਂਕਿ ਸਾਨੂੰ ਇਹ ਗੱਲ ਦੀ ਜਾਣਕਾਰੀ ਹੋਣੀ ਜ਼ਰੂਰੀ ਹੈ ਕਿ ਸਾਡਾ ਜਿਹੜਾ ਸਰੀਰ ਹੈ, ਇਹ ਖੁਦ ਹੀ ਇੱਕ ਪ੍ਰਕਿਰਤੀ ਹੈ, ਪੰਜ ਤੱਤਵਾਂ ਦਾ ਬਣਿਆ ਹੋਇਆ ਇੱਕ ਪੁਤਲਾ ਹੈ। ਅਗਰ ਅੱਜ ਆਪਾਂ ਇਸ ਪ੍ਰਕਿਰਤੀ ਨੂੰ ਨਸ਼ਟ ਕਰਾਂਗੇ, ਇਹਨੂੰ ਤਬਾਹ ਕਰਾਂਗੇ, ਤਾਂ ਸੋਚੋ ਅਸੀਂ ਪ੍ਰਕਿਰਤੀ ਨੂੰ ਨਹੀਂ ਖਤਮ ਕਰ ਰਹੇ, ਅਸੀਂ ਅੱਜ ਮਨੁੱਖ ਜਾਤੀ ਨੂੰ ਖਤਮ ਕਰ ਰਹੇ ਹਾਂ। ਇਸ ਕਰਕੇ ਸਾਨੂੰ ਅੱਜ ਜ਼ਰੂਰਤ ਹੈ ਕਿ ਇਸ ਪ੍ਰਕਿਰਤੀ ਨੂੰ ਬਚਾਉਣ ਦੀ, ਆਪਦੀ ਮਾਂ ਦੀ ਰੱਖਿਆ ਕਰਨ ਦੀ। ਤਾਂ ਜੇ ਅਗਰ ਆਪਾਂ ਇਹਦੀ ਰੱਖਿਆ ਕਰਾਂਗੇ ਤਾਂ ਸਾਡੀ ਆਪਦੀ ਰੱਖਿਆ ਹੈ, ਕਿਉਂਕਿ ਅੱਜ ਸਾਇੰਸ ਨੇ ਤਰੱਕੀ ਤਾਂ ਬਹੁਤ ਕਰ ਲਈ, ਪਰ ਉਹਨੇ ਪ੍ਰਕਿਰਤੀ ਨੂੰ ਖਤਮ ਕਰਤਾ। ਅੱਜ ਲੋਕਾਂ ਦੇ ਮਨ ਦੇ ਵਿੱਚ ਇਸ ਗੱਲ ਦੀ ਸਮਝ ਹੀ ਨਹੀਂ ਹੈਗੀ ਗੀ ਵੀ ਅਗਰ ਆਪਾਂ ਪ੍ਰਕਿਰਤੀ ਸਾਨੂੰ ਸੁੱਖ ਦਿੰਦੀ ਹੈ, ਤਾਂਹੀਓ ਆਪਾਂ ਸਾਧਨਾਂ ਦਾ ਵੀ ਸੁੱਖ ਲੈ ਸਕਦੇ ਹਾਂ। ਜੇ ਅਗਰ ਇਕੱਲੇ ਸਾਧਨ ਹੋਣਗੇ ਤੇ ਜੇ ਸਾਨੂੰ ਸਾਹ ਲੈਣ ਵਾਸਤੇ ਆਕਸੀਜਨ ਨਾ ਮਿਲੇ, ਖਾਣ ਵਾਸਤੇ ਕੋਈ ਪਦਾਰਥ ਨਾ ਮਿਲੇ, ਤਾਂ ਫਿਰ ਅਸੀਂ ਕੀ ਜੀਵਿਤ ਰਵਾਂਗੇ? ਤਾਂ ਇਸ ਕਰਕੇ ਸਾਨੂੰ ਪ੍ਰਕਿਰਤੀ ਦੀ ਰੱਖਿਆ ਕਰਨੀ ਹੈ ਤੇ ਇਸ ਉਪਰਾਲੇ ਨੂੰ ਅਸੀਂ ਚੱਕ ਕੇ ਅੱਜ ਐਵਰੇਜ ਪਬਲਿਕ ਹਾਈ ਸਕੂਲ ਦੇ ਵਿੱਚ ਅਸੀਂ ਅੱਜ ਆਏ ਹਾਂ ਤੇ ਬੱਚਿਆਂ ਨੂੰ ਪੌਦਿਆਂ ਦੇ ਪ੍ਰਕਿਰਤੀ ਦੇ ਬਾਰੇ ਵੀ ਦੱਸਾਂਗੇ ਕਿ ਪ੍ਰਕਿਰਤੀ ਦਾ ਕੀ ਮਹੱਤਵ ਹੈ। ਤੇ ਅੱਜ ਅਸੀਂ ਇਸ ਸਕੂਲ ਦੇ ਵਿੱਚ ਛੋਟੇ ਛੋਟੇ ਬੱਚੇ ਜਿਹੜੇ ਕਿ ਪੌਦੇ ਨੇ, ਉਹਨਾਂ ਨੂੰ ਲਗਾਉਣ ਵਾਸਤੇ ਆਏ ਹਾਂ, ਉਹਨਾਂ ਨੂੰ ਭਰਤੀ ਕਰਨ ਆਏ ਹਾਂ। ਓਮ ਸ਼ਾਂਤੀ।
ਓਮ ਸ਼ਾਂਤੀ।